ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਕਾਟਨ ਦੇ ਡਿਜ਼ਾਈਨਰ ਸੂਟ ਲੈ ਕੇ ਆਏ ਹਾਂ। ਸਿੰਗਲ ਸਿੰਗਲ ਸੂਟ ਹੋਣਗੇ, ਬਹੁਤ ਸੋਹਣੀ ਕਲੈਕਸ਼ਨ ਹੈ। ਪ੍ਰਾਈਸ ਵੀ ਮੈਂ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ ਜੀ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਹੈ ਜੀ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਨੇ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ ਪਲੀਜ਼। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੁੰਦਾ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਆਨਲਾਈਨ ਹੀ ਪੇਮੈਂਟ ਹੈ ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ, ਪੇਟੀਐਮ ਦੇ ਥਰੂ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਫੋਨ ਪੇ, ਜਿਵੇਂ ਮਰਜ਼ੀ ਤੁਸੀਂ ਅਕਾਊਂਟ ਟ੍ਰਾਂਸਫਰ ਵੀ ਕਰ ਸਕਦੇ ਹੋ ਜੀ। ਬਾਕੀ ਆਨਲਾਈਨ ਹੀ ਪੇਮੈਂਟ ਹੈ। ਕੋਰੀਅਰ ਚਾਰਜਿਸ ਪਲੀਜ਼ ਜ਼ਰੂਰ ਪੁੱਛ ਲਿਆ ਕਰੋ ਪੇਮੈਂਟ ਕਰਾਉਣ ਤੋਂ ਪਹਿਲਾਂ ਵੀ ਤੁਹਾਡੇ ਕੋਰੀਅਰ ਚਾਰਜਿਸ ਕਿੰਨੇ ਆ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਪਿਆਰਾ ਕਾਟਨ ਬੇਸ ਹੋਣਗੇ ਸਾਰੇ ਸੂਟ ਅੱਜ ਦੇ। ਜਿਹੜੇ ਜਿਹੜੇ ਨੂੰ ਲਾਈਨਿੰਗ ਲੱਗੂਗੀ, ਆਪਾਂ ਦੱਸ ਦਾਂਗੇ। ਇਹ ਵਿਦਆਊਟ ਲਾਈਨਿੰਗ ਹੀ ਬਣ ਜਾਣਾ। ਪਰਪਲ ਕਲਰ ਦੇ ਵਿੱਚ ਦੇਖੋ, ਮੌਵ ਪਰਪਲ ਕਲਰ ਹੈ, ਬੜਾ ਪਿਆਰਾ। ਨੈਕ ਤੇ ਬੜੀ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਲੇਸਿਸ ਦੇ ਨਾਲ ਤੇ ਬੜੇ ਸੋਹਣਾ ਐਂਕਰ ਦੇ ਤੇ ਥ੍ਰੈਡ ਦੇ ਨਾਲ ਬੜੇ ਸੋਹਣੀਆਂ ਲਾਈਨਸ ਬਣਾਈਆਂ ਹੋਈਆਂ ਤੇ ਬਟਨਸ ਦੀ ਡਿਜ਼ਾਈਨਿੰਗ ਹੈ। ਬਹੁਤ ਪਿਆਰਾ ਸੂਟ ਹੈ, ਸੌਫਟ ਫੈਬਰਿਕ ਦੇ ਵਿੱਚ। ਘੇਰੇ ਤੇ ਬੜੀ ਪਿਆਰੀ ਲੇਸ ਲੱਗੀ ਹੈ। ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ ਜੀ ਇਹ ਵਾਲੇ ਸੂਟ ਦਾ। ਬਹੁਤ ਸੋਹਣਾ ਸੂਟ ਹੈ। ਨਾਲ ਪਿਓਰ ਕਾਟਨ ਦੀ ਬਾਟਮ ਹੈ ਨਾਲ, ਤੇ ਨਾਲ ਹੈਗਾ ਪਿਓਰ ਕੋਟੇ ਦਾ ਦੁਪੱਟਾ। ਪਿਓਰ ਕੋਟੇ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ ਜੀ। ਫੋਰ ਸਾਈਡ ਦੇਖੋ, ਸੂਟ ਨਾਲ ਦੀ ਪੱਟੀ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਲੇਸ ਦੇ ਨਾਲ, ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਵਰਕ ਹੈ। ਇਹ ਸਾਰਾ ਵਰਕ ਕੀਤਾ ਹੋਇਆ, ਜਿਹੜੇ ਤੁਹਾਨੂੰ ਫਲਾਵਰਸ ਦਿਖ ਰਹੇ ਆ, ਇਹ ਸਾਰਾ ਵਰਕ ਕੀਤਾ ਹੋਇਆ, ਬੜਾ ਪਿਆਰਾ, ਬਹੁਤ ਪਿਆਰਾ ਡਿਜ਼ਾਈਨਰ ਸੂਟ ਹੈ ਵਿਦ ਵਰਕ। ਦੁਪੱਟੇ ਤੇ ਬੜਾ ਪਿਆਰਾ ਵਰਕ ਹੈ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ 2700 ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਆ। ਇਹ ਵੀ ਪਿਓਰ ਕਾਟਨ ਦੇ ਵਿੱਚ ਸੂਟ ਹੈ, ਬਿਲਕੁਲ ਲਾਈਨਿੰਗ ਦੀ ਲੋੜ ਨਹੀਂ ਹੈਗੀ ਜੀ ਇਹਨਾਂ ਸੂਟਾਂ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਸਾਊਥ ਕਾਟਨ ਦੇ ਵਿੱਚ ਹੈ ਜੀ ਇਹ ਵਾਲਾ ਸੂਟ। ਦੇਖੋ, ਬੜਾ ਸੋਹਣਾ ਗ੍ਰੀਨ ਫਰੋਜ਼ੀ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਨੈਕ ਤੇ ਬਹੁਤ ਸੋਹਣਾ ਹੈਂਡ ਵਰਕ ਹੋਇਆ ਇਹ ਸਾਰਾ। ਨੈਕ ਤੇ ਬੜਾ ਪਿਆਰਾ ਹੈਂਡ ਵਰਕ ਹੋਇਆ ਨੈਕ ਤੇ। ਸੇਮ ਬੈਕ ਵੀ ਸੇਮ ਹੀ ਹੈ ਇਸ ਤਰ੍ਹਾਂ ਲਾਈਨਸ ਦੇ ਵਿੱਚ ਹੀ।
ਪਿਓਰ ਕਾਟਨ ਦੀ ਬਾਟਮ ਹੈ ਨਾਲ, ਬਿਲਕੁਲ ਪਿਓਰ ਕਾਟਨ ਦੇ ਵਿੱਚ, ਤੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਦੁਪੱਟੇ ਦੇ ਵਿੱਚ ਸਾਰੇ ਤੇ ਵਰਕ ਹੋਇਆ। ਇਹ ਦੇਖੋ, ਇਹ ਸਾਰਾ ਜਿਹੜਾ ਤੁਹਾਨੂੰ ਆਫ ਵਾਈਟ ਦਿਖ ਰਿਹਾ, ਇਹ ਸਾਰਾ ਵਰਕ ਹੈ ਜੀ ਦੁਪੱਟੇ ਦੇ ਵਿੱਚ। ਬਹੁਤ ਸੋਹਣਾ ਧਾਗੇ ਦਾ ਕੰਮ ਹੋਇਆ, ਫੋਰ ਸਾਈਡ ਬਹੁਤ ਪਿਆਰਾ ਕੱਟ ਵਰਕ ਹੋਇਆ ਹੋਇਆ ਦੁਪੱਟੇ ਤੇ। ਬਹੁਤ ਪਿਆਰਾ ਡਿਜ਼ਾਈਨਰ ਸੂਟ ਇਹ ਆਪਣਾ। ਦੇਖੋ ਕਿੰਨਾ ਸੋਹਣਾ ਸੂਟ ਹੈ। 2700 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ, 2700 ਪ੍ਰਾਈਸ ਹੈ। ਵਿਦਆਊਟ ਲਾਈਨਿੰਗ ਸੂਟ ਬਣਨਾ, ਪਿਓਰ ਕਾਟਨ ਦੇ ਵਿੱਚ ਸੂਟ। ਨੈਕਸਟ ਸੂਟ ਆ ਗਿਆ ਆਪਣਾ, ਹਲਕਾ ਜਿਹਾ ਇਹਦੇ ਨਾਲੋਂ ਕਲਰ ਦਾ ਫਰਕ ਹੈ। ਜਿਵੇਂ ਇਹ ਗ੍ਰੀਨ ਕਲਰ, ਗ੍ਰੀਨ ਫਰੋਜ਼ੀ ਕਲਰ ਸੀਗਾ, ਇਹ ਫਰੋਜ਼ੀ ਕਲਰ ਦੇ ਵਿੱਚ ਹੀ ਹੈ ਜੀ। ਸਾਊਥ ਕਾਟਨ ਦੇ ਵਿੱਚ ਹੈ, ਬਿਲਕੁਲ ਸੌਫਟ ਦੇ ਵਿੱਚ ਸੂਟ ਹੈ। ਦੇਖੋ, ਨੈਕ ਤੇ ਬਹੁਤ ਪਿਆਰਾ ਵਰਕ ਹੈ, ਸਾਰਾ ਹੈਂਡ ਵਰਕ ਹੋਇਆ ਨੈਕ ਤੇ। ਬਹੁਤ ਪਿਆਰਾ ਵਰਕ ਨੈਕ ਤੇ ਹੋਇਆ। ਘੇਰੇ ਤੇ ਸਿੰਪਲ ਲੇਸ ਦੀ ਡਿਜ਼ਾਈਨਿੰਗ ਕਰੀ ਹੋਈ ਹੈ। ਬਹੁਤ ਪਿਆਰਾ ਸੂਟ ਹੈ। ਪਿਓਰ ਕਾਟਨ ਦੀ ਬਾਟਮ ਹੈ ਜੀ ਨਾਲ, ਤੇ ਨਾਲ ਹੈਗਾ ਦੁਪੱਟਾ। ਦੇਖੋ ਕਿੰਨਾ ਪਿਆਰਾ, ਸਾਰੇ ਦੁਪੱਟੇ ਤੇ ਵਰਕ ਹੈ। ਬਹੁਤ ਸੋਹਣਾ ਧਾਗੇ ਦਾ ਕੰਮ ਹੋਇਆ ਸਾਰੇ ਦੁਪੱਟੇ ਦੇ ਵਿੱਚ, ਕੱਟ ਵਰਕ। ਬਹੁਤ ਪਿਆਰਾ ਸੂਟ ਹੈ ਜੀ। 2800 ਪ੍ਰਾਈਸ ਹੈ ਜੀ, 2800 ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਇਹ ਦਿਖਾਏ ਮੈਂ ਤਿੰਨ ਸੂਟ ਥੋੜੇ ਜਿਹੇ ਮਿਲਦੇ ਜੁਲਦੇ ਡਿਜ਼ਾਈਨ ਦੇ ਵਿੱਚ ਹੀ ਹੈ। ਸਿੰਗਲ ਸਿੰਗਲ ਹੀ ਸੂਟ ਹੋਣਗੇ ਜ਼ਿਆਦਾਤਰ ਆਪਣੇ। 2800 ਪ੍ਰਾਈਸ ਸੀਗਾ ਇਹ ਵਾਲੇ ਸੂਟ ਦਾ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਪਿਆਰਾ ਕਰੀਮ ਕਲਰ ਦੇ ਵਿੱਚ ਸੂਟ ਹੈ ਜੀ ਇਹ। ਇਹ ਵੀ ਵਿਦਆਊਟ ਲਾਈਨਿੰਗ ਸੂਟ ਬਣਨਾ, ਪਿਓਰ ਕਾਟਨ ਦੇ ਵਿੱਚ ਸੂਟ। ਇਹਦੇ ਤੇ ਸਾਰੇ ਤੇ ਦੇਖੋ ਬਲੌਕ ਪੇਂਟ ਵੀ ਹੋਇਆ ਤੇ ਨਾਲ ਹੈਂਡ ਪੇਂਟ ਵੀ ਹੋਇਆ। ਬਹੁਤ ਸੋਹਣਾ ਬਰੀਕ ਡਾਟਸ ਦੇ ਵਿੱਚ ਫੈਬਰਿਕ ਹੈ, ਕਰੀਮ ਕਲਰ ਹੈ। ਇਹ ਨੈਕ ਤੇ ਬਲੌਕ ਪੇਂਟ ਹੋਇਆ, ਇਹ ਜਿਹੜਾ ਨੀਚੇ ਹੈ ਇਹ ਸਾਰਾ ਹੈਂਡ ਪੇਂਟ ਕੀਤਾ ਹੋਇਆ, ਬਹੁਤ ਸੋਹਣਾ। ਘੇਰੇ ਤੇ ਬਲੌਕ ਪੇਂਟ ਹੈ। ਬਹੁਤ ਪਿਆਰਾ ਸੂਟ ਹੈ ਇਹ। ਇਹ ਸਲੀਵਸ ਆ ਜਾਣੀ ਹੈ ਜੀ ਸਾਈਡ ਤੋਂ ਇਹਦੀਆਂ। ਬੈਕ ਤੇ ਵੀ ਨੀਚੇ ਘੇਰੇ ਤੇ ਸੇਮ ਬਲੌਕ ਪੇਂਟ ਹੋਇਆ। ਇਹ ਬੈਕ ਤੇ ਪੱਲਾ ਆ ਜਾਣਾ ਪਿੱਛੇ ਬੈਕ ਤੇ। ਕਰੀਮ ਕਲਰ ਦੇ ਵਿੱਚ ਹੈ ਸੂਟ ਤੇ ਨਾਲ ਇਸ ਦੇ ਨਾਲ ਹੈਗੀ ਹੈ ਚਿਕਨ ਦੇ ਵਿੱਚ ਬਾਟਮ, ਚਿਕਨ ਬਾਟਮ ਹੈ ਜੀ ਨਾਲ, ਤੇ ਪਿਓਰ ਕੋਟੇ ਦਾ ਦੁਪੱਟਾ। ਦੁਪੱਟੇ ਦੇ ਵਿੱਚ ਦੇਖੋ ਸਾਰੇ ਦੇ ਵਿੱਚ ਹੀ, ਦੁਪੱਟੇ ਦੇ ਵਿੱਚ ਹੈਂਡ ਪੇਂਟ ਵੀ ਹੋਇਆ, ਬਲੌਕ ਪੇਂਟ ਵੀ ਹੋਇਆ ਫੋਰ ਸਾਈਡ।
ਦੁਪੱਟੇ ਦੇ ਵਿੱਚ ਸਾਰੇ ਦੇ ਵਿੱਚ ਇਹ ਸਾਰਾ ਬਲੌਕ ਪ੍ਰਿੰਟ ਹੋਇਆ ਨੀਚੇ ਫੋਰ ਸਾਈਡ ਤੇ ਸੈਂਟਰ ਦੇ ਵਿੱਚ ਹੈਂਡ ਪੇਂਟ ਹੋਇਆ। ਬਹੁਤ ਸੋਹਣਾ ਪੂਰਾ 2.5 ਮੀਟਰ ਦਾ ਦੁਪੱਟਾ ਤੇ ਫੋਰ ਸਾਈਡ ਨਾਲ ਦੀ ਉਹ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਬੜਾ ਪਿਆਰਾ ਸੂਟ ਹੈ ਇਹ, ਬਹੁਤ ਸੋਹਣਾ ਸੂਟ ਹੈ। 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਬਹੁਤ ਪਿਆਰਾ ਇਸ ਦਾ ਦੁਪੱਟਾ, 3200 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਸਿੰਗਲ ਸਿੰਗਲ ਸੂਟ ਹੈ ਜੀ ਸਾਰੇ ਆਪਣੇ ਇਹ। ਨੈਕਸਟ ਸੂਟ ਆ ਗਿਆ ਆਪਣਾ, ਬੜਾ ਪਿਆਰਾ ਪਿੰਕ ਪੀਚ ਕਲਰ ਹੈ। ਪਿੰਕ ਪੀਚ ਕਲਰ ਦੇਖੋ ਕਿੰਨਾ ਪਿਆਰਾ। ਇਹਦੇ ਤੇ ਵੀ ਸਾਰੇ ਤੇ ਬਲੌਕ ਪ੍ਰਿੰਟ ਹੋਇਆ। ਬਹੁਤ ਸੋਹਣਾ ਲਾਈਨਿੰਗ ਦੇ ਵਿੱਚ ਬਹੁਤ ਸੋਹਣਾ ਫੈਬਰਿਕ ਹੈ ਇਹ, ਹੈ ਪਿਓਰ ਕਾਟਨ ਦੇ ਵਿੱਚ। ਬਹੁਤ ਸੋਹਣਾ ਬਲੌਕ ਪ੍ਰਿੰਟ ਹੋਇਆ। ਘੇਰੇ ਤੇ ਬਹੁਤ ਪਿਆਰੀ ਔਰਗੈਂਜ਼ਾ ਦਾ ਬਹੁਤ ਸੋਹਣਾ ਵਰਕ ਔਰਗੈਂਜ਼ਾ ਦਾ ਹੋਇਆ ਘੇਰੇ ਤੇ। ਇਹ ਫਰੰਟ ਬੈਕ ਦੋਨੋਂ ਘੇਰਿਆਂ ਤੇ ਹੋਇਆ। ਸਲੀਵਸ ਤੇ ਵੀ ਆ ਜਾਣਾ ਸੇਮ, ਜਿੰਨਾ ਘੇਰਾ ਬਣ ਕੇ ਸਾਈਡ ਤੋਂ ਸਲੀਵਸ ਵੀ ਸੇਮ ਆਉਣਗੀਆਂ। ਇਹ ਬੈਕ ਘੇਰੇ ਤੇ ਵਰਕ, ਇਹ ਫਰੰਟ ਤੇ ਵੀ ਸੇਮ ਹੈ, ਦੋਨੋਂ ਘੇਰਿਆਂ ਤੇ। ਬੈਕ ਪੱਲੇ ਤੇ ਵੀ ਸੇਮ ਬਲੌਕ ਪ੍ਰਿੰਟ ਹੋਇਆ। ਫਰੰਟ ਬੈਕ ਬਿਲਕੁਲ ਸੇਮ ਹੈ, ਵਰਕ ਵੀ ਸੇਮ ਹੈ ਤੇ ਨਾਲ ਪਿਓਰ ਕਾਟਨ ਦੀ ਬਾਟਮ ਸੇਮ ਤੇ ਪਿਓਰ ਟੈਬੀ ਦਾ ਦੁਪੱਟਾ ਹੈ ਜੀ ਇਹਦੇ ਨਾਲ। ਪਿਓਰ ਟੈਬੀ ਦਾ ਦੁਪੱਟਾ, ਦੁਪੱਟੇ ਤੇ ਵੀ ਬਲੌਕ ਪ੍ਰਿੰਟ ਹੋਇਆ ਤੇ ਬਰੀਕ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਪੱਲਿਆਂ ਤੇ ਵਰਕ ਹੈ ਜੀ, ਉਹ ਸੇਮ ਜਿਵੇਂ ਘੇਰੇ ਤੇ ਹੋਇਆ ਉਹੀ ਵਰਕ ਪੱਲਿਆਂ ਤੇ ਹੈ ਦੁਪੱਟੇ ਦੇ। ਬੜਾ ਪਿਆਰਾ ਡਿਜ਼ਾਈਨਰ ਸੂਟ ਹੈ ਇਹ ਗਰਮੀਆਂ ਦਾ ਆਪਣਾ। ਇਹ ਦੇਖੋ ਬੜਾ ਪਿਆਰਾ ਸੂਟ, 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਹੈ ਇਹ ਵਾਲੇ ਸੂਟ ਦਾ ਵੀ। 3200 ਪ੍ਰਾਈਸ ਦੇ ਨਾਲ ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬੜਾ ਸੋਹਣਾ ਗ੍ਰੀਨ ਕਲਰ, ਬਹੁਤ ਸੋਹਣਾ ਗ੍ਰੀਨ ਕਲਰ ਹੈ, ਗਰਮੀਆਂ ਦੇ ਅਕੋਰਡਿੰਗ ਕਲਰ ਹੈ ਜੀ ਆਪਣਾ ਇਹ ਗ੍ਰੀਨ। ਉਵੇਂ ਹੀ ਸਾਰਾ ਬਲੌਕ ਪ੍ਰਿੰਟ ਹੋਇਆ ਫਰੰਟ ਬੈਕ ਘੇਰੇ ਤੇ ਸੇਮ ਤੇ ਘੇਰੇ ਤੇ ਹੀ ਵਰਕ ਹੈ ਸਾਰਾ। ਇਹ ਫਰੰਟ ਘੇਰੇ ਤੇ ਆ ਗਿਆ ਇਹ ਤੇ ਬੈਕ ਤੇ ਵੀ ਸੇਮ ਹੈ। ਇਹ ਬੈਕ ਆ ਗਿਆ ਪੱਲਾ ਸੇਮ ਤੇ ਬੈਕ ਤੇ ਵੀ ਸੇਮ ਵਰਕ ਹੈ। ਐਵੇਂ ਸਲੀਵਸ ਆ ਜਾਣੀ ਸਾਈਡ ਤੇ, ਸਲੀਵਸ ਤੇ ਵੀ ਸੇਮ ਵਰਕ ਆਉਣਾ। ਇਹ ਕਲਰ ਬੜਾ ਪਿਆਰਾ ਤੇ ਨਾਲ ਪਿਓਰ ਕਾਟਨ ਦੀ ਬਾਟਮ ਸੇਮ ਤੇ ਪਿਓਰ ਟੈਬੀ ਦਾ ਦੁਪੱਟਾ, ਦੁਪੱਟੇ ਤੇ ਵੀ ਸਾਰੇ ਤੇ ਬਲੌਕ ਪ੍ਰਿੰਟ ਹੋਇਆ।
ਦੁਪੱਟੇ ਤੇ ਸਾਰੇ ਤੇ ਬਲੌਕ ਪ੍ਰਿੰਟ ਹੈ, ਬਰੀਕ ਫਿਨਿਸ਼ਿੰਗ ਕੀਤੀ ਹੋਈ ਹੈ ਲੇਸ ਦੇ ਨਾਲ ਤੇ ਪੱਲਿਆਂ ਤੇ ਵਰਕ ਹੈ ਜੀ। ਜਿਵੇਂ ਸੂਟ ਦੇ ਪੱਲਿਆਂ ਤੇ, ਸ਼ਰਟ ਦੇ ਪੱਲਿਆਂ ਤੇ ਵਰਕ ਹੈ, ਉਵੇਂ ਹੀ ਦੁਪੱਟੇ ਤੇ ਦੋਨੋਂ ਪੱਲਿਆਂ ਤੇ ਵਰਕ ਕੀਤਾ ਹੋਇਆ। ਬਹੁਤ ਸੋਹਣਾ। 3200 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, 3200 ਪ੍ਰਾਈਸ ਹੈ ਜੀ। ਇਹ ਦੋ ਸੂਟ ਮੈਂ ਤੁਹਾਨੂੰ ਦਿਖਾਏ ਆ ਜੀ, ਦੋ ਕਲਰ ਸੀਗੇ ਇਹ ਵਾਲੇ ਡਿਜ਼ਾਈਨ 'ਚ, ਇੱਕ ਪਿੰਕ ਪੀਚ ਦਿਖਾਇਆ, ਇੱਕ ਇਹ ਗ੍ਰੀਨ ਦਿਖਾਇਆ। ਨੈਕਸਟ ਸੂਟ ਦਿਖਾਉਂਦੇ ਆ, ਬੜਾ ਪਿਆਰਾ ਸਕਿਨ ਕਲਰ ਦੇ ਵਿੱਚ ਸੂਟ ਹੈ ਜੀ ਇਹ, ਬਹੁਤ ਪਿਆਰਾ। ਇਹ ਰਿਪੀਟ ਕਰਿਆ ਆਪਾਂ ਦੁਬਾਰਾ ਸੂਟ ਹੈ ਹੀ, ਬਹੁਤ ਪਿਆਰਾ ਸੂਟ ਹੈ। ਬਹੁਤ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਹੈ। ਦੇਖੋ, ਇਹਦੇ ਵਿੱਚ ਸਾਰੀ ਇਹ ਲੇਸਿਸ ਕੱਟ ਕੇ ਇਹ ਲੇਸਿਸ ਪਾਈਆਂ ਹੋਈਆਂ, ਬਿਲਕੁਲ ਵੀ ਫੈਬਰਿਕ ਨਹੀਂ ਖਰਾਬ ਹੋ ਸਕਦਾ ਇਹ। ਤੇ ਘੇਰੇ ਤੇ ਵੀ ਬੜੀ ਪਿਆਰੀ ਲੇਸਿਸ ਦੀ ਡਿਜ਼ਾਈਨਿੰਗ ਹੈ। ਇਹ 3 ਮੀਟਰ ਦੀ ਹੈ ਜੀ ਸ਼ਰਟ, ਕਿਉਂਕਿ ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ। ਇਹ ਸਲੀਵਸ ਹੈ ਇਹਦੀਆਂ, ਇਹ ਸਲੀਵਸ ਹੈ ਅਲੱਗ ਤੋਂ ਦਿੱਤੀਆਂ ਹੋਈਆਂ। ਜਿੰਨੀਆਂ ਮਰਜ਼ੀ ਤੁਸੀਂ ਸਲੀਵਸ ਰੈਡੀ ਕਰਾ ਸਕਦੇ ਹੋ। ਅੱਗੇ ਸਲੀਵਸ ਤੇ ਡਿਜ਼ਾਈਨਿੰਗ ਆ ਜਾਣੀ ਹੈ ਬੜੀ ਪਿਆਰੀ। 3 ਮੀਟਰ ਦੀ ਸ਼ਰਟ ਹੈ, ਕਿਉਂਕਿ ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ ਇਹਦੀ। ਬਹੁਤ ਪਿਆਰਾ ਸੂਟ ਹੈ ਤੇ ਨਾਲ ਸੇਮ ਕਲਰ ਦੀ ਉਹ ਬਾਟਮ ਨਾਲ ਤੇ ਪਿਓਰ ਕਾਟਨ ਦਾ ਦੁਪੱਟਾ। ਦੁਪੱਟੇ ਤੇ ਵੀ ਸਾਰੇ ਤੇ ਬਲੌਕ ਪ੍ਰਿੰਟ ਹੋਇਆ। ਇਹਦੇ ਤੇ ਵੀ ਸਾਰਾ ਇਹ ਸ਼ਰਟ ਦੇ ਵਿੱਚ ਬਲੌਕ ਪ੍ਰਿੰਟ ਹੋਇਆ ਵਾ ਸੀਗਾ। ਬਿਲਕੁਲ ਵੀ ਖਰਾਬ ਨਹੀਂ ਹੋਣਾ, ਜਿੰਨਾ ਮਰਜ਼ੀ ਤੁਸੀਂ ਵਾਸ਼ ਕਰ ਲਓਗੇ, ਉਵੇਂ ਹੀ ਰਹਿਣਾ ਸੂਟ। ਤੇ ਸਾਰੇ ਦੁਪੱਟੇ ਤੇ ਵੀ ਬਲੌਕ ਪ੍ਰਿੰਟ ਹੋਇਆ। ਇਹ ਦੇਖੋ, 2.5 ਮੀਟਰ ਦਾ ਦੁਪੱਟਾ ਤੇ ਫੋਰ ਸਾਈਡ ਪ੍ਰੋਪਰ ਫਿਨਿਸ਼ਿੰਗ ਲੇਸ ਦੇ ਨਾਲ ਕੀਤੀ ਹੋਈ ਹੈ। ਬੜਾ ਪਿਆਰਾ ਡਿਜ਼ਾਈਨਰ ਸੂਟ ਹੈ, 3400 ਪ੍ਰਾਈਸ ਦੇ ਨਾਲ, 3400 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਬੜਾ ਪਿਆਰਾ ਸੂਟ ਹੈ, 3400 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਆਪਣਾ, ਬੜਾ ਪਿਆਰਾ ਵਾਈਟ ਕਲਰ ਦੇ ਵਿੱਚ ਚਿਕਨ ਵਰਕ ਦੇ ਨਾਲ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ। ਇਹ ਲਾਈਨਿੰਗ ਲੱਗ ਕੇ ਬਣਨਾ ਇਹ ਵਾਲਾ ਸੂਟ, ਕਿਉਂਕਿ ਵਿੱਚ ਜਿਵੇਂ ਚਿਕਨ ਦੇ ਹੋਲ ਹੁੰਦੇ ਆ ਨਾ, ਉਹ ਵਾਲੇ ਹੋਲ ਹੈ ਜੀ ਇਹਦੇ ਵਿੱਚ। ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ, ਬਹੁਤ ਜ਼ਿਆਦਾ। ਇਹਦਾ ਅਰਜ ਵੀ ਕਾਫੀ ਹੈ, ਜਿਨ੍ਹਾਂ ਨੂੰ ਥੋੜੇ ਹੈਲਦੀ ਆ ਹਨਾ, ਆਪਣਾ ਸੂਟ ਬਣਾਉਣ 'ਚ ਉਹ ਹੁੰਦਾ, ਤਾਂ ਇਹਦਾ ਅਰਜ ਬਹੁਤ ਜ਼ਿਆਦਾ ਹੈ। ਆਰਾਮ ਤੋਂ ਸਲੀਵਸ 'ਚ ਇੱਕ ਵੀ ਜੋੜ ਨਹੀਂ ਆਉਣਾ ਹੈਗਾ, ਬਹੁਤ ਜ਼ਿਆਦਾ ਅਰਜ ਹੈ ਸੂਟ ਦਾ। ਇਹ ਦੇਖੋ, ਫਰੰਟ ਬੈਕ ਸਾਰਾ ਚਿਕਨ ਵਰਕ ਹੋਇਆ। ਇਹ ਸਾਰਾ ਦੇਖੋ ਕਿੰਨਾ ਪਿਆਰਾ ਡਿਜੀਟਲ ਪ੍ਰਿੰਟ ਹੋਇਆ ਇਹਦੇ ਤੇ। ਇਹ ਸਾਰਾ ਡਿਜੀਟਲ ਪ੍ਰਿੰਟ ਹੋਇਆ ਹੋਇਆ, ਬਹੁਤ ਜ਼ਿਆਦਾ ਸੌਫਟ ਫੈਬਰਿਕ ਦੇ ਵਿੱਚ ਹੈ। ਅਰਜ ਕਾਫੀ ਜ਼ਿਆਦਾ ਹੈ ਜੀ ਇਹਦਾ, ਜਿੰਨਾ ਮਰਜ਼ੀ ਤੁਸੀਂ ਘੇਰਾ 33-34 ਇੰਚ ਜਿੰਨਾ ਮਰਜ਼ੀ ਘੇਰਾ ਰੈਡੀ ਕਰ ਸਕਦੇ ਹੋ ਜੀ ਇਹਦਾ। ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ, ਇਹ ਸਾਈਡ ਤੇ ਸਲੀਵਸ ਆ ਜਾਣੀਆਂ, ਕੋਈ ਜੋੜ ਨਹੀਂ ਆਉਣਾ ਸਲੀਵਸ ਦੇ ਵਿੱਚ ਵੀ, ਕਿਉਂਕਿ ਸ਼ਰਟ ਦਾ ਬਹੁਤ ਜ਼ਿਆਦਾ ਪਨਾ ਹੈ।
ਪੂਰੇ ਅਰਜ਼ ਦੇ ਵਿੱਚ ਇੱਕ ਇੱਕ ਸ਼ਰਟ ਦਾ ਜਿਵੇਂ ਕਿਸੇ ਨੇ ਜੇ ਆਪਾਂ ਤਰੀਕੇ ਨਾਲ ਕੱਟੀਏ ਫਰੰਟ, ਇੱਕ ਸ਼ਰਟ ਦਾ ਹੋਰ ਫਰੰਟ ਨਿਕਲ ਸਕਦਾ ਬੈਕ ਤੋਂ। ਨਾਲ ਪਿਓਰ ਕਾਟਨ ਦੀ ਬਾਟਮ ਨਾਲ ਤੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਨਾਲ। ਸਾਰੇ ਦੁਪੱਟੇ ਤੇ ਡਿਜੀਟਲ ਪ੍ਰਿੰਟ ਹੋਇਆ, 2.5 ਮੀਟਰ ਦਾ ਦੁਪੱਟਾ। ਬਹੁਤ ਸੋਹਣਾ ਸੂਟ ਹੈ ਵਾਈਟ ਦੇ ਵਿੱਚ, ਪ੍ਰੋਪਰ ਬਹੁਤ ਸੁਪੀਰੀਅਰ ਲੇਸ ਲਗਾ ਕੇ ਦੇਖੋ ਫਿਨਿਸ਼ਿੰਗ ਕੀਤੀ ਹੋਈ ਹੈ। ਫੋਰ ਸਾਈਡ ਬਹੁਤ ਸੁਪੀਰੀਅਰ ਲੇਸ ਲੱਗੀ ਹੋਈ ਹੈ ਇਹਦੇ ਤੇ, ਪੂਰੀ ਚੌੜੀ। ਬੜਾ ਪਿਆਰਾ ਸੂਟ ਹੈ ਇਹ। ਦੇਖੋ ਲੁੱਕ ਕਿੰਨੀ ਪਿਆਰੀ ਹੈ ਸੂਟ ਦੀ। 3800 ਪ੍ਰਾਈਸ ਹੈ ਜੀ, 3800 ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਨੈਕਸਟ ਸੂਟ ਦਿਖਾਣੇ। ਇਹ ਤਾਂ ਮੈਂ ਸਿੰਗਲ ਸਿੰਗਲ ਤੁਹਾਨੂੰ ਕਾਟਨ 'ਚ ਡਿਜ਼ਾਈਨਰ ਸੂਟ ਦਿਖਾਏ ਆ। ਹੁਣ ਪਿਓਰ ਲਿਲਨ ਦੇ ਵਿੱਚ ਸ਼ੁਰੂ ਕਰਨ ਲੱਗੇ ਆਪਾਂ ਸੂਟ, ਬਿਲਕੁਲ ਪਿਓਰ ਲਿਲਨ ਦੇ ਵਿੱਚ। ਕਾਟਨ ਤਾਂ ਬਾਟਮ ਜਿਹੜੀ ਹੈ ਉਹ ਪਿਓਰ ਕਾਟਨ ਦੀ ਹੈ, ਜਿਹੜੀ ਸ਼ਰਟ ਹੈ ਪਿਓਰ ਲਿਲਨ ਦੀ ਹੈ। ਇਹ ਫਸਟ ਟਾਈਮ ਤੁਹਾਨੂੰ ਡਰਾਈ ਕਲੀਨ ਕਰਾਉਣਾ ਪੈਣਾ ਸੂਟ। ਸ਼ਰਟ ਜਿਹੜੀ ਸ਼ਰਟ ਹੈ ਕੱਲੀ, ਬਹੁਤ ਪਿਆਰਾ ਇਸ ਦਾ ਡਿਜ਼ਾਈਨ। ਦੇਖੋ, ਬੜੀ ਪਿਆਰੀ ਡਿਜ਼ਾਈਨਿੰਗ ਹੈ, ਕਰੀਮ ਦੇ ਵਿੱਚ ਪਿੰਕ ਕਲਰ ਦਾ ਪ੍ਰਿੰਟ, ਬਹੁਤ ਪਿਆਰਾ, ਬਹੁਤ ਸਰਦਾਰੀ ਸੂਟ ਹੈ ਇਹ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਇਹ ਫਰੰਟ ਆ ਗਿਆ ਸ਼ਰਟ ਦਾ। ਬਿਲਕੁਲ ਪਿਓਰ ਲੀਲਨ ਦੇ ਵਿੱਚ ਸ਼ਰਟ ਹੈ ਜੀ ਇਹ, ਬਿਲਕੁਲ ਲਾਈਟ weight ਦੇ ਵਿੱਚ, ਜਿਹੜੀ ਪੂਰਾ ਪਿਓਰ ਲੀਲਨ ਕਾਟਨ ਹੁੰਦੀ ਹੈ। ਇਹ ਬੈਕ ਆ ਗਈ ਜੀ ਸ਼ਰਟ ਦੀ, ਸੇਮ ਪ੍ਰਿੰਟ ਦੇ ਵਿੱਚ। ਸ਼ਰਟ ਨੂੰ ਤੁਸੀਂ ਡਰਾਈ ਕਲੀਨ ਕਰਾ ਲਿਓ। ਜੇ ਤੁਸੀਂ ਡਰਾਈ ਕਲੀਨ ਹੈ ਤਾਂ ਸਟਿਚ ਕਰਾਉਣ ਤੋਂ ਪਹਿਲਾਂ ਹੀ ਇਹਨੂੰ ਵਾਸ਼ ਕਰਕੇ ਸਟਿਚ ਕਰਵਾਇਓ। ਇਹ ਹੈਗੀ ਪਿਓਰ ਕਾਟਨ ਦੇ ਵਿੱਚ ਇਸ ਦੀ ਬਾਟਮ ਤੇ ਇਸ ਦੇ ਨਾਲ ਹੈਗਾ ਪਿਓਰ ਦਾ ਦੁਪੱਟਾ, ਪਿਓਰ ਦਾ ਦੁਪੱਟਾ। ਇਹ ਦੇਖੋ, ਬੜਾ ਪਿਆਰਾ ਫੋਰ ਸਾਈਡ ਦੁਪੱਟੇ ਦੇ ਸੂਟ ਦੇ ਨਾਲ ਦੀ ਜਿਵੇਂ ਪੱਟੀ ਲਗਾ ਕੇ ਤੇ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਪਿੰਕ ਕਲਰ ਦੇ ਵਿੱਚ ਹੈ, ਪੂਰਾ 2.5 ਮੀਟਰ ਦਾ ਦੁਪੱਟਾ। ਬਹੁਤ ਗ੍ਰੇਸਫੁਲ ਸੂਟ ਹੈ ਇਹ ਵਾਲਾ। ਇਹ ਦੇਖੋ ਸੂਟ ਦੀ ਲੁੱਕ, ਬਹੁਤ ਸੋਹਣਾ ਸੂਟ ਹੈ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਕਿੰਨਾ ਸੋਹਣਾ ਸੂਟ ਹੈ। ਸ਼ਰਟ ਨੂੰ ਲਾਈਨਿੰਗ ਲੱਗਣੀ ਹੈ, ਬਾਟਮ ਨੂੰ ਕੋਈ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਪਿਓਰ ਕਾਟਨ ਦੀ ਬਾਟਮ ਹੈ ਜੀ, ਨਾਲ ਪਿਓਰ ਲੀਲਨ ਦੀ ਸ਼ਰਟ ਹੈ ਆਪਣੀ 4000 ਪ੍ਰਾਈਸ ਦੇ ਨਾਲ। ਇਹਦੇ ਵਿੱਚ ਇੱਕ ਡਿਜ਼ਾਈਨਿੰਗ ਹੋਰ ਦਿਖਾਉਣੀ ਹੈ ਮੈਂ, ਸਿਰਫ ਪ੍ਰਿੰਟ ਦਾ ਫਰਕ ਹੋਊਗਾ, ਬਾਕੀ ਕਲਰ ਪਿੰਕ ਤੇ ਕਰੀਮ ਦਾ ਕਲਰ, ਵਾਈਟ ਤੇ ਪਿੰਕ ਦਾ ਉਵੇਂ ਹੀ ਰਹਿਣਾ ਕਲਰ। ਇਹ ਦੇਖੋ, ਬੜਾ ਪਿਆਰਾ ਪਿਓਰ ਲੀਲਨ ਦੀ ਉਹ ਸ਼ਰਟ ਹੈ, ਬਸ ਥੋੜੀ ਜਿਹੀ ਡਿਜ਼ਾਈਨਿੰਗ ਦਾ ਫਰਕ ਹੈ ਜੀ ਸ਼ਰਟ ਦੀ ਪ੍ਰਿੰਟਿੰਗ ਦਾ। ਬਹੁਤ ਸੋਹਣੀ ਲੇਸਿਸ ਦੀ ਪ੍ਰਿੰਟਿੰਗ ਹੋਈ ਹੈ।
ਬਹੁਤ ਪਿਆਰਾ ਲੇਸਿਸ ਦੇ ਨਾਲ ਇਸ ਦੀ ਡਿਜ਼ਾਈਨਿੰਗ। ਇਸ 'ਚ ਲੇਸਿਸ, ਸੈਂਟਰ ਪੈਨਲ ਦੇ ਨਾਲ ਲੇਸ ਲੱਗੀ ਹੋਈ ਹੈ। ਪਿਓਰ ਲੀਲਨ ਕਾਟਨ ਦੇ ਵਿੱਚ ਸ਼ਰਟ ਹੈ ਤੇ ਘੇਰੇ ਤੇ ਵੀ ਬੜੀ ਪਿਆਰੀ ਲੇਸ ਲੱਗੀ ਹੈ। ਜਿਹੜੀ ਘੇਰੇ ਤੇ ਲੇਸ ਲੱਗੀ ਹੈ, ਉਹ ਤੁਹਾਡੀ ਮਰਜ਼ੀ ਹੈ, ਚਾਹੇ ਤੁਸੀਂ ਸਲੀਵਸ ਤੇ ਵੀ ਯੂਜ਼ ਕਰ ਸਕਦੇ ਹੋ। ਬੈਕ ਤੇ ਵੀ ਸੇਮ ਪ੍ਰਿੰਟ ਹੈ। ਇਹ ਬੈਕ ਤੇ ਪ੍ਰਿੰਟ ਆ ਜਾਣਾ ਸੇਮ। ਇਹ ਆ ਗਈ ਆਪਣੀ ਸ਼ਰਟ ਤੇ ਪਿਓਰ ਕਾਟਨ ਦੇ ਵਿੱਚ ਹੀ ਬਾਟਮ ਇਸ ਦੀ ਪਿੰਕ ਕਲਰ ਦੇ ਵਿੱਚ ਤੇ ਪਿਓਰ ਦਾ ਦੁਪੱਟਾ ਨਾਲ। ਇਹ ਦੇਖੋ, ਪਿਓਰ ਦੇ ਦੁਪੱਟਿਆਂ ਨਾਲ, ਫੋਰ ਸਾਈਡ ਪ੍ਰੋਪਰ ਫਿਨਿਸ਼ਿੰਗ ਦੇ ਨਾਲ, ਲੇਸਿਸ ਦੇ ਨਾਲ। ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣੇ ਸੂਟ। ਕਿੰਨੀ ਪਿਆਰੀ ਲੁੱਕ ਹੈ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਤੇ ਨੈਕਸਟ ਸੂਟ ਦਿਖਾਉਂਦੇ ਆ, ਬਿਲਕੁਲ ਪਿਓਰ ਦੇ ਵਿੱਚ ਹੀ ਹੈਗਾ, ਪਿਓਰ ਲਿਲਨ ਦੇ ਵਿੱਚ ਹੀ। ਦੇਖੋ, ਕਰੀਮ ਬੇਸ ਦੇ ਵਿੱਚ ਬਹੁਤ ਪਿਆਰਾ ਸਾਰਾ ਬਲੌਕ ਪ੍ਰਿੰਟ ਹੋਇਆ ਇਹਦੇ ਤੇ, ਬਹੁਤ ਪਿਆਰਾ ਬਲੌਕ ਪ੍ਰਿੰਟ ਹੋਇਆ। ਇਹ ਸਾਰਾ ਕਰੀਮ ਕਲਰ ਹੈ ਸੂਟ ਦਾ ਤੇ ਅਲੱਗ ਜੀ ਡਿਜ਼ਾਈਨਿੰਗ ਹੈ। ਫਰੰਟ ਪੱਲਾ ਆ ਗਿਆ ਸ਼ਰਟ ਦਾ, ਇਹ ਬੈਕ ਆ ਗਈ ਜੀ ਸ਼ਰਟ ਦੀ, ਇਹ ਬੈਕ ਆ ਗਈ। ਇਹ ਦੇਖੋ, ਬਹੁਤ ਪਿਆਰਾ। ਇਹ ਬੈਕ ਤੇ ਪ੍ਰਿੰਟ ਆ ਜਾਣਾ, ਸਾਰਾ ਬਲੌਕ ਪ੍ਰਿੰਟ ਹੋਇਆ। ਇਹ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹ ਸਲੀਵਸ ਆ ਜਾਣੀ ਹੈ ਜੀ ਸਾਈਡ ਤੋਂ, ਇਹ ਸਲੀਵਸ ਆ ਜਾਣੀ ਆ। ਇਹਦਾ ਵੀ ਅਰਜ ਕਾਫੀ ਹੈ ਸੂਟ ਦਾ। ਤੇ ਨਾਲ ਪਿਓਰ ਕਾਟਨ ਦੇ ਵਿੱਚ ਹੀ ਬਾਟਮ ਹੈ ਇਸਦੀ ਤੇ ਨਾਲ ਹੈਗਾ ਦੁਪੱਟਾ। ਸਾਰੇ ਦੁਪੱਟੇ ਤੇ ਬਲੌਕ ਪ੍ਰਿੰਟ ਹੋਇਆ। ਫਿਨਿਸ਼ਿੰਗ ਦੁਪੱਟੇ ਦੀ ਕੋਈ ਲੇਸ ਦੇ ਨਾਲ ਕਰਾਂਗੇ ਜਦੋਂ ਸਟਿਚ ਕਰਾਂਗੇ ਆਪਾਂ। ਇਹ ਦੇਖੋ, ਸਾਰੇ ਤੇ ਬਲੌਕ ਪ੍ਰਿੰਟ ਹੋਇਆ ਦੁਪੱਟੇ ਤੇ। ਪੱਲਿਆਂ ਤੇ ਵੀ ਬੜੀ ਪਿਆਰੀ ਡਿਜ਼ਾਈਨਿੰਗ ਹੈ। ਇਹ ਦੁਪੱਟੇ ਦੇ ਪੱਲੇ ਆ ਜਾਣੇ ਆ ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਸਾਰਾ ਬਲੌਕ ਪ੍ਰਿੰਟ ਹੋਇਆ। ਬਹੁਤ ਪਿਆਰਾ ਸੂਟ ਹੈ ਇਹ, ਬਿਲਕੁਲ ਪਿਓਰ ਦੇ ਵਿੱਚ, ਪਿਓਰ ਲਿਲਨ ਕਾਟਨ ਦੇ ਵਿੱਚ। ਬਹੁਤ ਸੋਹਣੀ ਡਿਜ਼ਾਈਨਿੰਗ ਹੈ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਇਹ ਤਿੰਨ ਸੂਟ ਮੈਂ ਤੁਹਾਨੂੰ ਪਿਓਰ ਲਿਲਨ ਕਾਟਨ ਦੇ ਵਿੱਚ ਦਿਖਾਏ ਆ, ਇਹਨਾਂ ਦਾ 4000 ਪ੍ਰਾਈਸ ਹੈ ਜੀ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.